ਜਪਾਨ ਨੇ ਜਦੋਂ ਸੁਨਾਮੀ, 2006 ਦੀ ਸੁਨਾਮੀ ਆਈ ਸੀ, ਤਾਂ ਉਸ ਤੋਂ ਬਾਅਦ ਜਪਾਨ ਦਾ ਬੜਾ ਨੁਕਸਾਨ ਹੋਇਆ ਤਟਵਰਤੀ ਇਲਾਕੇ ਦਾ। ਤਾਂ ਉਸ ਤੋਂ ਬਾਅਦ ਜਪਾਨ ਨੇ ਉੱਥੇ 15 ਫੁੱਟ ਉੱਚੀ ਕੰਧ ਬਣਾਈ ਹੋਈ ਹੈ, ਬੜੀ ਚੌੜੀ, ਤਾਂ ਜੋ ਸਮੁੰਦਰ ਜੇ ਦੁਬਾਰਾ ਪਾਣੀ ਆਉਂਦਾ ਹੈ ਤਾਂ ਓਨਾ ਕੁ ਜੇ ਆਏਗਾ ਜਿੰਨੀ ਕੁ ਸੁਨਾਮੀ 2006 ਚ ਆਈ ਸੀ, ਤਾਂ ਉਹ ਦੁਬਾਰਾ ਜਪਾਨ ਦਾ ਨੁਕਸਾਨ ਨਹੀਂ ਕਰ ਸਕੇਗੀ। ਪਰ ਸਿਰਫ ਇੱਕੋ ਹੀ ਸੈਂਟੈਂਸ ਇੰਨਾ ਕੁ ਹੀ ਕਿ ਉਹਨਾਂ ਨੇ ਕੰਧ ਬਣਾਈ ਹੈ ਤੇ ਬਸ ਹੋ ਗਿਆ, ਇਹ ਨਹੀਂ ਹੈ। ਕਿ ਕੁਦਰਤੀ ਹੈ, ਜੇ ਅਸੀਂ ਸਮੁੰਦਰ ਦੇ ਕੰਢੇ ਤੇ ਅਸੀਂ ਕੰਧ ਉਸਾਰ ਦਿਆਂਗੇ, ਉਧਰੋਂ ਪਾਣੀ ਤਾਂ ਨਹੀਂ ਅੰਦਰ ਆਏਗਾ, ਪਰ ਅੰਦਰਲਾ ਪਾਣੀ ਵੀ ਤਾਂ ਬਾਹਰ ਨਹੀਂ ਨਾ ਜਾਏਗਾ। ਤਾਂ ਉਹਦੇ ਵਾਸਤੇ ਇੱਕ ਪਲੈਨਿੰਗ ਚਾਹੀਦੀ ਹੈ, ਜਿਹੜੀ ਪਲੈਨਿੰਗ ਦਾ ਪੂਰੀ ਵਿਆਖਿਆ ਇਹ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਮੁਲਕ ਤਿਆਰੀ ਕਰਦੇ ਨੇ। ਇਹ ਹੈ ਨਹੀਂ। ਤੁਸੀਂ ਜਿਹੜੇ ਅਮਰੀਕਾ ਦੀ ਗੱਲ ਕਰ ਰਹੇ ਹੋ, ਅਮਰੀਕਾ ਦੇ ਵਿੱਚ ਜਦੋਂ ਉਹ ਹਰੀਕੇਨਸ ਜਿਹੜੇ ਆਉਂਦੇ ਨੇ, ਉਹ ਕੁਦਰਤੀ ਆਉਂਦੇ ਨੇ, ਤੇ ਜਦੋਂ ਪਾਣੀ ਗਿਰਦਾ, ਜਿਵੇਂ ਆਪਣੇ ਬੱਦਲ ਫਟਣ ਨਾਲ ਪਾਣੀ ਗਿਰਦਾ, ਉਹ ਉਹੀ ਨੁਕਸਾਨ ਹੁੰਦਾ ਹੈ ਉੱਥੇ। ਉੱਥੇ ਇਸ ਕਿਸਮ ਦਾ ਕੋਈ ਨਹੀਂ ਹੈਗਾ ਕਿ ਵੀ ਡੈਮ ਚੋਂ ਪਾਣੀ ਛੱਡਿਆ ਤੇ ਹੜ੍ਹ ਆ ਗਿਆ, ਇਸ ਤਰ੍ਹਾਂ ਦਾ ਨਹੀਂ ਹੁੰਦਾ ਉੱਥੇ, ਬਿਲਕੁਲ ਨਹੀਂ ਹੁੰਦਾ। ਉਹਨਾਂ ਮੁਲਕਾਂ ਦੇ ਵਿੱਚ ਉਹ ਬਕਾਇਦਾ ਪਲੈਨਿੰਗ ਹੁੰਦੀ ਹੈ ਕਿ ਕੀ ਕੀਤਾ ਜਾਣਾ ਚਾਹੀਦਾ।